ਡਾਲਰ ਦੀ ਚਮਕ ਦਮਕ ਅਤੇ ਡਾਲਰ ਦੀ ਕੀਮਤ ਨੂੰ ਦੇਖ ਕੇ ਅਸੀਂ ਸਾਰੇ ਪੰਜਾਬੀ ਵਿਦੇਸ਼ਾਂ ਵਿੱਚ ਗਏ, ਕਿਉਂਕਿ ਸਾਨੂੰ ਡਾਲਰ ਦਾ ਨਸ਼ਾ ਸੀ। ਅਸੀਂ ਹੁਬ ਹਮਾ ਕੇ ਕਹਿੰਦੇ ਹਾਂ ਸੀ ਕਿ ਇੱਕ ਡਾਲਰ ਦੇ ਅੱਸੀ ਰੁਪਈਏ ਬਣਦੇ ਨੇ, ਸੱਠ ਰੁਪਈਏ ਕੈਨੇਡਾ ਦੇ ਬਣਦੇ ਨੇ। ਇਹ ਇਹ ਚੀਜ਼ ਦਾ ਸਾਨੂੰ ਬਹੁਤ ਵੱਡਾ ਹੌਸਲਾ ਅਤੇ ਨਸ਼ਾ ਸੀ, ਕਿਉਂਕਿ ਜਦੋਂ ਅਸੀਂ ਡਾਲਰ ਕਮਾ ਕੇ ਵਾਪਸ ਆਪਣੇ ਦੇਸ਼ ਆਉਂਦੇ ਸੀ ਤਾਂ ਥੋੜ੍ਹੇ ਜਿਹੇ ਡਾਲਰਾਂ ਦੇ ਥੱਬੇ ਰੁਪਈਆ ਬਣ ਜਾਂਦੇ ਸੀ ਅਤੇ ਇਸ ਦੇ ਨਾਲ ਅਸੀਂ ਆਪਣੀ ਬਹੁਤ ਵੱਡੀ ਪਿੰਡ ਦੇ ਵਿੱਚ ਮਕਾਨ, ਟੌਰ ਜਾਂ ਹੋਰ ਸਾਰੀਆਂ ਚੀਜ਼ਾਂ ਡਾਲਰ ਦੀ ਸ਼ਕਤੀ ਦੇ ਨਾਲ ਹੀ ਕਰਦੇ ਸੀ। ਅੱਜ ਦੇ ਜ਼ਮਾਨੇ ਦੇ ਵਿੱਚ ਇੱਕ ਗੱਲ ਚੱਲੀ ਹੈ ਕਿ ਡਾਲਰ ਹੁਣ ਖਤਮ ਹੋ ਰਿਹਾ। ਡਾਲਰ ਕੀ ਸੱਚ ਦੇ ਵਿੱਚ ਖਤਮ ਹੋ ਰਿਹਾ? ਕੀ ਡਾਲਰ ਖਤਮ ਹੋ ਸਕਦਾ? ਕਈ ਲੋਕ ਤਾਂ ਕਹਿੰਦੇ ਨੇ ਕਿ ਨਹੀਂ ਨਹੀਂ ਯਾਰ, ਡਾਲਰ ਕਿਵੇਂ ਖਤਮ ਹੋ ਜਾਊ? ਅਮਰੀਕਾ ਇੰਨਾ ਤਕੜਾ, ਉਸ ਦੀ ਇੰਨੀ ਤਕੜੀ ਆਰਮੀ, ਉਹ ਕਿਵੇਂ ਖਤਮ ਹੋ ਜੂ? ਦੁਨੀਆ ਤੋਂ ਡਾਲਰ ਨਹੀਂ ਖਤਮ ਹੋ ਸਕਦਾ। ਡਾਲਰ ਇੱਕ ਬਹੁਤ ਵੱਡਾ ਡਾਲਰ ਦਾ ਰੋਲ ਆ ਦੁਨੀਆ ਦੀ ਇਕੋਨਮੀ ਦੇ ਵਿੱਚ, ਡਾਲਰ ਖਤਮ ਨਹੀਂ ਹੋ ਸਕਦਾ। ਪਰ ਦੋਸਤੋ, ਡਾਲਰ ਰਿਐਲਿਟੀ ਦੇ ਵਿੱਚ ਖਤਮ ਹੋਣ ਦੇ ਕਿਨਾਰੇ ਦੇ ਵਿੱਚ ਹੈ। ਇਸ ਦੇ ਬਾਰੇ ਅੱਜ ਆਪਾਂ ਚਰਚਾ ਕਰਾਂਗੇ ਕਿ ਇਹ ਕਿਵੇਂ ਸੰਭਵ ਹੈ ਜਾਂ ਕਿਵੇਂ ਰਿਐਲਿਟੀ ਦੇ ਵਿੱਚ ਡਾਲਰ ਖਤਮ ਹੋ ਰਿਹਾ। ਉਸ ਦਾ ਸਾਨੂੰ ਇਹ ਦੇਖਣ ਲਈ ਕਿ ਡਾਲਰ ਕਿਵੇਂ ਖਤਮ ਹੋ ਰਿਹਾ, ਕਿਵੇਂ ਅਮਰੀਕਾ ਦਾ ਰਾਜ ਖਤਮ ਹੋ ਰਿਹਾ, ਅੱਜ ਕੱਲ੍ਹ ਕਿਸ ਤਰੀਕੇ ਨਾਲ ਵੈਸਟਰਨ ਕੰਟਰੀ ਜਿਹੜੇ ਇਹਦੇ ਵਿੱਚ ਅਸੀਂ ਬੈਠੇ ਹਾਂ, ਉਹਨਾਂ ਦਾ ਦਬਦਬਾ ਦੁਨੀਆ 'ਤੇ ਕਿਵੇਂ ਖਤਮ ਹੋ ਰਿਹਾ। ਹੁਣ ਸਾਨੂੰ ਇਸ ਚੀਜ਼ ਨੂੰ ਦੇਖਣ ਦੇ ਲਈ ਪਿੱਛੇ ਜਾਣਾ ਪਵੇਗਾ। ਦੁਨੀਆ ਦਾ ਸਭ ਤੋਂ ਤਾਕਤਵਰ ਰਾਜ ਸਭ ਤੋਂ ਪਹਿਲਾਂ ਹੋਇਆ ਸੀ ਰੋਮ ਸਾਮਰਾਜ। ਉਹ ਚੌਦਾਂ ਸੌ ਬਾਨਵੇਂ ਤੋਂ ਲੈ ਕੇ ਏ ਡੀ ਤੋਂ ਲੈ ਕੇ ਚੌਦਾਂ ਸੌ ਈਸਵੀ ਤੱਕ ਰੋਮਨ ਸਾਮਰਾਜ ਦਾ ਡੰਕਾ ਵੱਜਿਆ। ਇੱਕ ਹਜ਼ਾਰ ਸਾਲ ਰੋਮਨ ਸਾਮਰਾਜ ਨੇ ਦੁਨੀਆ 'ਤੇ ਰਾਜ ਕੀਤਾ, ਤਾਂ ਉਸ ਤੋਂ ਬਾਅਦ ਉਹ ਉਸ ਦਾ ਦਬਦਬਾ ਦੁਨੀਆ ਤੋਂ ਖਤਮ ਹੋ ਗਿਆ, ਉਸ ਦੀ ਕਰੰਸੀ ਖਤਮ ਹੋ ਗਈ। ਉਸ ਦਾ ਇੱਕੋ ਇੱਕ ਕਾਰਨ ਸੀ ਕਿ ਜਦੋਂ ਰੋਮ ਸਮਾ ਸਾਮਰਾਜ ਦੁਨੀਆ ਦੇ ਦੇਸ਼ਾਂ ਵਿਦੇਸ਼ਾਂ ਦੇ ਉੱਤੇ ਰਾਜ ਕਰਦਾ ਸੀ, ਉਸ ਰਾਜ ਕਰਨ ਦੇ ਲਈ ਉਸ ਨੂੰ ਆਰਮੀ ਦੀ ਜ਼ਰੂਰਤ ਪਈ ਅਤੇ ਉਸ ਨੇ ਜੋ ਧਨ ਲੁੱਟਿਆ ਦੂਸਰੇ ਦੇਸ਼ਾਂ ਤੋਂ, ਉਹ ਉਸਨੇ ਆ ਕੇ ਆਪਦੇ ਮਹਿਲ ਬਣਾਏ, ਜੋ ਅੱਜ ਵੀ ਸਾਨੂੰ ਰੋਮ ਸਾਮਰਾਜ ਦੀ ਤਾਕਤ ਇਟਲੀ ਵਿੱਚ ਦੇਖਣ ਨੂੰ ਮਿਲਦੀ ਹੈ।
ਤੇ ਉਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਖਰਚਾ ਸੀ, ਉਹ ਇੰਨਾ ਵੱਧ ਗਿਆ ਸੀ, ਆਰਮੀ ਦਾ ਇੰਨਾ ਵੱਧ ਗਿਆ ਸੀ ਖਰਚਾ, ਤੇ ਉਹ ਉਸ ਨੂੰ ਚੱਕ ਨਹੀਂ ਪਾਏ। ਹੌਲੀ ਹੌਲੀ ਜਿਹੜਾ ਰੋਮ ਸਾਮਰਾਜ ਦਾ ਦਨੇਰ ਸੀ, ਤੇ ਉਹ ਇੱਕ ਪਿਓਰ ਸਿਲਵਰ ਦਾ ਹੁੰਦਾ ਸੀ, ਉਹ ਸਿਲਵਰ ਦਾ ਦਨੇਰ ਸੋਨੇ ਦੇ ਬਰਾਬਰ ਸੀ। ਫੌਜ ਨੇ ਇੱਕ ਸਿਪਾਹੀ ਨੂੰ ਵੀ ਸਿਲਵਰ ਦੇ ਸਿੱਕਿਆਂ ਦੇ ਰੂਪ ਦੇ ਵਿੱਚ ਤਨਖਾਹ ਦਿੱਤੀ ਜਾਂਦੀ ਸੀ। ਪਰ ਜਦੋਂ ਰੋਮਨ ਸਾਮਰਾਜ ਦੇ ਸਿਰ ਕਰਜ਼ਾ ਚੜ੍ਹਿਆ ਖਰਚਾ ਵਧਣ ਕਰਕੇ, ਤਾਂ ਫਿਰ ਰੋਮਨ ਸਾਮਰਾਜ ਹੌਲੀ ਹੌਲੀ ਤਾਕਤ ਘਟਦੀ ਗਈ, ਫੌਜੀ ਸ਼ਕਤੀ ਖਤਮ ਹੋ ਗਈ, ਦੂਜੇ ਦੇਸ਼ ਜਿਨ੍ਹਾਂ 'ਤੇ ਉਹਨਾਂ ਦਾ ਕਬਜ਼ਾ ਸੀ, ਉਹ ਆਜ਼ਾਦ ਹੋ ਗਏ। ਉਸ ਤੋਂ ਬਾਅਦ ਫਿਰ ਚੌਦਾਂ ਸੌ ਈਸਵੀ, ਪੰਦਰਾਂ ਸੌ ਈਸਵੀ ਦੇ ਵਿੱਚ ਸ਼ੁਰੂ ਹੋਈ ਸਪੇਨ ਦੀ ਸ਼ਕਤੀ। ਸਪੇਨ ਦਾ ਰਾਜ, ਕੋਲੰਬਸ ਨੇ ਜਦੋਂ ਅਮਰੀਕਾ ਨੂੰ ਡਿਸਕਵਰ ਕੀਤਾ, ਤਾਂ ਉਸ ਤੋਂ ਬਾਅਦ ਸਪੇਨ ਦਾ ਜਿਹੜਾ ਰਾਜ ਭਾਗ ਵਧਣ ਫੁੱਲਣ ਲੱਗਿਆ। ਸਪੇਨ ਨੇ ਦੁਨੀਆ ਦੇ ਹਰ ਕੋਨੇ ਤੱਕ ਆਪਣਾ ਰਾਜ ਫੈਲਾ ਲਿਆ। ਤੁਸੀਂ ਇਹ ਤਾਂ ਸੁਣਦੇ ਹਾਂ ਕਿ ਅੰਗਰੇਜ਼ਾਂ ਦੇ ਰਾਜ ਵਿੱਚ ਸੂਰਜ ਨਹੀਂ ਛਿਪਦਾ, ਪਰ ਅਸੀਂ ਭੁੱਲ ਜਾਂਦੇ ਹਾਂ ਕਿ ਸਪੇਨ ਦਾ ਵੀ ਰਾਜ ਐਡਾ ਵੱਡਾ ਸੀ, ਉਹਨਾਂ ਦੇ ਰਾਜ ਦੇ ਵਿੱਚ ਵੀ ਸੂਰਜ ਨਹੀਂ ਛਿਪਦਾ ਸੀ। ਉਹਨਾਂ ਦਾ ਦਾ ਜਿਹੜੀ ਕਰੰਸੀ ਸੀ, ਉਸ ਨੂੰ ਵੀ ਡਾਲਰ ਕਿਹਾ ਜਾਂਦਾ ਸੀ ਤੇ ਡਾਲਰ ਪਿਓਰ ਸਿਲਵਰ ਦਾ ਹੁੰਦਾ ਸੀ। ਤੇ ਡਾਲਰ ਜਦੋਂ ਸਪੇਨ ਨੇ ਦੂਜੇ ਦੇਸ਼ਾਂ 'ਤੇ ਕਬਜ਼ਾ ਕੀਤਾ, ਤਾਂ ਦੂਜੇ ਦੇਸ਼ਾਂ ਦੇ ਵਿੱਚੋਂ ਸਪੇਨ ਨੇ ਭਰ ਭਰ ਜਹਾਜ਼ ਸੋਨੇ, ਸਿਲਵਰ, ਚਾਂਦੀ ਦੇ ਲਿਆ ਕੇ ਆਪਣੇ ਦੇਸ਼ ਵਿੱਚ ਲਿਆਂਦੇ। ਲਿਆ ਕੇ ਬਹੁਤ ਵੱਡੇ ਮਹਿਲ ਮਨਾਰੇ ਖੜ੍ਹੇ ਕੀਤੇ, ਫੌਜ ਖੜ੍ਹੀ ਕੀਤੀ। ਪਰ ਸਪੇਨ ਦੇ ਵਿੱਚ ਇੰਡਸਟਰੀ ਦੀ ਕਮੀ ਹੋਣ ਕਰਕੇ ਹੌਲੀ ਹੌਲੀ ਦੋ ਤਿੰਨ ਸੌ ਸਾਲ ਤੋਂ ਬਾਅਦ ਸਪੇਨ ਦੇ ਸਿਰ ਕਰਜ਼ਾ ਚੜ੍ਹ ਗਿਆ, ਸਪੇਨ ਦਾ ਦਬਦਬਾ ਖਤਮ ਹੋਣ ਲੱਗ ਗਿਆ ਤੇ ਦੇਸ਼ ਆਜ਼ਾਦ ਹੋ ਗਏ ਤੇ ਸਪੇਨ ਦਾ ਜਿਹੜਾ ਸਾਮਰਾਜ ਸੀ, ਮੂਧੇ ਮੂੰਹ ਡਿੱਗ ਗਿਆ। ਉਸ ਤੋਂ ਬਾਅਦ ਦਿਨ ਆਏ ਇੰਗਲੈਂਡ ਦੇ। ਇੰਗਲੈਂਡ ਦਾ ਸਾਮਰਾਜ ਅਠਾਰਾਂ ਸੌ ਈਸਵੀ ਤੋਂ ਸ਼ੁਰੂ ਹੋ ਕੇ ਵਰਲਡ ਵਾਰ ਸੈਕਿੰਡ ਤੱਕ ਚੱਲਿਆ। ਪਾਉਂਡ ਨੂੰ ਕੌਣ ਨਹੀਂ ਜਾਣਦਾ? ਪਾਉਂਡ ਅੱਜ ਡਾਲਰ ਅਸੀਂ ਕਹਿੰਦੇ ਹਾਂ ਕਿ ਹਰ ਥਾਂ ਚੱਲਦਾ, ਕਦੇ ਪਾਉਂਡ ਵੀ ਦੁਨੀਆ ਦੇ ਉੱਤੇ ਰਾਜ ਕਰਦਾ ਸੀ, ਡਾਲਰ ਨੂੰ ਕੋਈ ਜਾਣਦਾ ਨਹੀਂ ਸੀ। ਤੇ ਪਾਉਂਡ ਦੁਨੀਆ ਦੇ ਹਰ ਹਿੱਸੇ ਵਿੱਚ ਚੱਲਦਾ ਸੀ, ਕਿਉਂਕਿ ਅੰਗਰੇਜ਼ਾਂ ਦਾ ਰਾਜ ਦੁਨੀਆ ਦੇ ਹਰ ਹਿੱਸੇ ਵਿੱਚ ਸੀ। ਅੰਗਰੇਜ਼ਾਂ ਦੀ ਇਸ ਰਾਜ ਨੂੰ ਚਲਾਉਣ ਲਈ ਉਹਨਾਂ ਨੂੰ ਹਰ ਥਾਂ ਥਾਂ 'ਤੇ ਆਰਮੀ ਰੱਖਣੀ ਪਈ, ਕਿਉਂਕਿ ਅਗਰ ਕਿਸੇ ਦੇਸ਼ 'ਤੇ ਰਾਜ ਕਰਨਾ ਤਾਂ ਆਰਮੀ ਦੀ ਤਾਕਤ ਜ਼ਰੂਰੀ ਹੈ। ਕਿਸੇ ਦੇਸ਼ 'ਤੇ ਰਾਜ ਕਰਨ ਦੇ ਲਈ ਉਹਨਾਂ ਨੂੰ ਖਰਚੇ ਕਰਨੇ ਪੈਂਦੇ ਨੇ। ਇੱਕ ਛੋਟਾ ਜਿਹਾ ਅਸੀਂ ਜਗ੍ਹਾ ਕੋਈ ਦੇਖਦੇ ਹਾਂ ਅਤੇ ਉਸ ਨੂੰ ਚਲਾਉਣ ਲਈ ਖਰਚੇ ਕਰਦੇ ਹਾਂ, ਅਤੇ ਪਰ ਇੱਕ ਐਡੇ ਵੱਡੀ ਦੁਨੀਆ 'ਤੇ ਰਾਜ ਕਰਨ ਦੇ ਲਈ ਬਹੁਤ ਵੱਡਾ ਖਰਚਾ ਕਰਨਾ ਪੈਂਦਾ। ਉਸ ਤੋਂ ਬਾਅਦ World War One, World War Two, England ਨੇ ਇਸ ਉੱਤੇ ਲੜਾਈਆਂ ਦੇ ਉੱਤੇ ਬਹੁਤ ਵੱਡਾ ਖਰਚਾ ਕੀਤਾ ਅਤੇ ਇੰਗਲੈਂਡ ਇਹਨਾਂ ਲੜਾਈਆਂ ਦੇ ਵਿੱਚ ਖਰਚਾ ਕਰਨ ਤੋਂ ਬਾਅਦ ਕਰਜ਼ੇ ਥੱਲੇ ਦਬ ਗਿਆ। ਪਾਉਂਡ ਦੀ ਸ਼ਕਤੀ ਟੁੱਟਣ ਲੱਗੀ, ਇੰਗਲੈਂਡ ਦਾ ਰਾਜ ਦੇ ਤਾਕਤ ਖਤਮ ਹੋਣ ਲੱਗੀ। ਇਸੇ ਦੌਰਾਨ ਜਦੋਂ ਵਰਲਡ ਵਾਰ ਟੂ ਤੋਂ ਬਾਅਦ, ਉਸ ਤੋਂ ਪਹਿਲਾਂ ਵੀ ਬਹੁਤ ਦੇਸ਼ ਇੰਗਲੈਂਡ ਤੋਂ ਆਜ਼ਾਦ ਹੋ ਗਏ। ਅਮੈਰੀਕਾ ਹੋਇਆ, ਕੈਨੇਡਾ ਹੋਇਆ, ਇੰਡੀਆ ਹੋਇਆ, ਆਸਟ੍ਰੇਲੀਆ ਹੋਇਆ, ਤੁਸੀਂ ਜਿੰਨੇ ਵੀ ਨਾਮ ਲਓ, ਸਾਰੀ ਦੁਨੀਆ ਜੋ ਉਹਨਾਂ ਦੇ ਗੁਲਾਮ ਸੀ ਉਹਨਾਂ ਤੋਂ ਹੌਲੀ ਹੌਲੀ ਆਜ਼ਾਦ ਹੋ ਗਈ। ਇੰਗਲੈਂਡ ਜਦੋਂ ਇਹ ਦੇਸ਼ ਆਜ਼ਾਦ ਹੋਏ, ਇੰਗਲੈਂਡ ਦੀ ਜਿਹੜੀ ਇਨਕਮ ਸੀ ਘੱਟ ਗਈ ਅਤੇ ਪਾਉਂਡ ਦੀ ਸਰਦਾਰੀ ਖਤਮ ਹੋ ਗਈ। ਉਸ ਤੋਂ ਬਾਅਦ ਸ਼ੁਰੂ ਹੋਈ ਅਮੈਰੀਕਾ ਦੀ ਸਰਦਾਰੀ। ਅਮੈਰੀਕਾ ਦੀ ਸਰਦਾਰੀ ਜਦੋਂ ਸ਼ੁਰੂ ਹੋਈ, ਉਹ ਤੁਸੀਂ ਦੁਨੀਆ ਦੇ ਉੱਨੀ ਸੌ ਪੰਤਾਲੀ ਤੋਂ ਲੈ ਕੇ ਅੱਜ ਤੱਕ ਅਮੈਰੀਕਾ ਦੀ ਸਰਦਾਰੀ ਚੱਲਦੀ ਆ ਰਹੀ ਹੈ। ਅਤੇ ਅੱਜ ਜੋ ਜਿਹਦੇ ਨਾਲ ਰੋਮ ਸਾਮਰਾਜ ਖਤਮ ਹੋਇਆ, ਸਪੇਨ ਦਾ ਸਾਮਰਾਜ ਖਤਮ ਹੋਇਆ, ਇੰਗਲੈਂਡ ਦਾ ਸਾਮਰਾਜ ਖਤਮ ਹੋਇਆ, ਉਸੇ ਤਰੀਕੇ ਦੇ ਨਾਲ ਅੱਜ ਅਮੈਰੀਕਾ ਦਾ ਸਾਮਰਾਜ ਵੀ ਖਤਮ ਹੋ ਰਿਹਾ ਹੈ। ਤੁਸੀਂ ਜਾਣਦੇ ਹੋ ਕਿ ਅਮੈਰੀਕਾ ਦਾ ਡਾਲਰ ਹਰ ਥਾਂ ਚੱਲਦਾ ਸੀ ਅਤੇ ਅਮੈਰੀਕਾ ਦੇ ਡਾਲਰ ਤੋਂ ਬਗੈਰ ਕਿਸੇ ਦੇਸ਼ ਦੇ ਲੈਣ ਦੇਣ ਨਹੀਂ ਹੁੰਦਾ ਸੀ, ਪਰ ਅੱਜ ਅਮੈਰੀਕਾ ਦੇ ਤੋਂ ਵੀ ਦੇਸ਼ ਆਜ਼ਾਦ ਹੋ ਗਏ। ਅਸੀਂ ਆਜ਼ਾਦ ਤਾਂ ਪਹਿਲਾਂ ਹੀ ਹੋ ਗਏ ਸੀਗੇ, ਇੰਡੀਆ ਜਾਂ ਹੋਰ ਦੇਸ਼, ਪਰ ਜੀ ਜਿਹਨੂੰ ਕਹਿੰਦੇ ਨੇ ਇਕਨੋਮਿਕਲੀ ਅਸੀਂ ਅਮੈਰੀਕਾ ਦੇ ਗੁਲਾਮ ਸੀ, ਕਿਉਂਕਿ ਅਮੈਰੀਕਾ ਹੀ ਦੁਨੀਆ ਦੀਆਂ ਪਾਲਿਸੀਆਂ ਬਣਾਉਂਦਾ ਸੀ, ਅਮੈਰੀਕਾ ਹੀ ਆਪਣੇ ਡਾਲਰ ਦੇ ਆਪਣੇ ਤਰੀਕੇ ਨਾਲ ਚਲਾਉਂਦਾ ਸੀ ਅਤੇ ਅਮੈਰੀਕਾ ਦੀ ਫੌਜ ਜਿੱਥੇ ਵੀ ਚਾਹੁੰਦੀ ਸੀ ਉੱਥੇ ਉਹ ਕਬਜ਼ਾ ਕਰ ਲੈਂਦੀ ਸੀ ਅਤੇ ਅਮਰੀਕਾ ਤੋਂ ਹਰ ਕੋਈ ਡਰਦਾ ਸੀ। ਪਰ ਹੌਲੀ ਹੌਲੀ ਸਥਿਤੀ ਬਦਲੀ। ਵੀਅਤਨਾਮ ਦੀ ਵਾਰ ਅਮਰੀਕਾ ਹਾਰਿਆ, ਅਫਗਾਨਿਸਤਾਨ ਦੀ ਵਾਰ ਅਮਰੀਕਾ ਹਾਰਿਆ। ਉਸ ਤੋਂ ਬਾਅਦ ਹੁਣ ਹੌਲੀ ਹੌਲੀ ਅਮਰੀਕਾ ਦਾ ਦਬਦਬਾ ਸਾਰੀ ਦੁਨੀਆ ਤੋਂ ਹੀ ਚੱਕਿਆ ਗਿਆ। ਕੋਈ ਅਮਰੀਕਾ ਦੀ ਗੱਲ ਸੁਣਦਾ ਨਹੀਂ ਅਤੇ ਚਾਈਨਾ ਹੁਣ ਦੁਨੀਆ ਦੇ ਵਿੱਚ ਇਕਨੋਮਿਕ ਤੌਰ 'ਤੇ ਅਮਰੀਕਾ ਦੇ ਬਰਾਬਰ ਖੜ੍ਹਾ ਹੋ ਗਿਆ। ਇੰਡੀਆ, ਏਸ਼ੀਅਨ ਕੰਟਰੀ, ਰਸ਼ੀਆ, ਇਹ ਸਾਰੀ ਸਥਿਤੀ ਉਹੀ ਪੁਰਾਣੀ ਤਸਵੀਰ ਨੂੰ ਸਾਰਿਆਂ ਦੇ ਸਾਹਮਣੇ ਲੈ ਕੇ ਆ ਰਹੀ ਹੈ। ਜਿਸ ਤਰੀਕੇ ਨਾਲ ਰੋਮਨ ਸਮਰਾਜ ਖਤਮ ਹੋਇਆ, ਸਪੈਨਿਸ਼ ਸਮਰਾਜ ਖਤਮ ਹੋਇਆ ਅਤੇ ਫਿਰ ਬ੍ਰਿਟਿਸ਼ ਸਮਰਾਜ ਖਤਮ ਹੋਇਆ, ਉਸੇ ਤਰੀਕੇ ਨਾਲ ਅੱਜ ਅਮਰੀਕਾ ਦੇ ਦੁਨੀਆ ਦੇ ਉੱਤੇ ਨੌ ਸੌ ਆਰਮੀ ਬੇਸ ਨੇ, ਜਿਨ੍ਹਾਂ ਦਾ ਖਰਚਾ ਅਮਰੀਕਾ ਨਹੀਂ ਚੱਕ ਸਕਦਾ ਅਤੇ ਅਮਰੀਕਾ ਦੇ ਸਿਰ ਬਹੁਤ ਵੱਡਾ ਕਰਜ਼ਾ ਚੜ੍ਹ ਚੁੱਕਿਆ ਹੈ। ਅਮਰੀਕਾ ਅੱਜ ਟ੍ਰਿਲੀਅਨ ਡਾਲਰ ਦਾ ਗੁਲਾਮ ਹੈ ਅਤੇ ਉਹ ਇਸ ਗੁਲਾਮੀ ਨੂੰ ਛੁਪਾ ਰਿਹਾ ਹੈ ਅਤੇ ਹੌਲੀ ਹੌਲੀ ਲੋਕ ਜਿਹੜੇ ਦੂਜੇ ਦੇਸ਼ ਨੇ ਉਹ ਆਪਣੀ ਡਾਲਰ ਤੋਂ ਬਗੈਰ ਵਪਾਰ ਕਰਨ ਚੁ ਲੱਗ ਗਏ ਹਨ। ਬ੍ਰਿ ਬ੍ਰਿਸਕ ਦੀ ਤਾਕਤ ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਅਤੇ ਇਸੇ ਤਰੀਕੇ ਦੇ ਨਾਲ ਇਹ ਇੱਕ ਇਕਨੋਮਿਕਲ ਦੀ ਥਿਊਰੀ ਹੈ ਅਤੇ ਕਦੇ ਜਿਹੜਾ ਮੈਥਮੈਟਿਕ ਆ ਉਹ ਗਲਤ ਨਹੀਂ ਹੋ ਸਕਦਾ, ਹਿਸਟਰੀ ਨਹੀਂ ਗਲਤ ਹੋ ਸਕਦੀ। ਉਸੇ ਤਰੀਕੇ ਦੇ ਨਾਲ ਹੁਣ ਕੁਝ ਹੀ ਸਮੇਂ ਦੇ ਵਿੱਚ, ਸਾਡੇ ਕੁਛ ਹੀ ਸਾਲਾਂ ਦੇ ਵਿੱਚ ਜਿਹੜੀ ਡਾਲਰ ਦੀ ਜਿਹੜੀ ਸ਼ਕਤੀ ਹੈ ਉਹ ਖਤਮ ਹੋਣ ਦੇ ਕਿਨਾਰੇ ਹੈ। ਇਹ ਦੇਖੋ ਇਹ ਕਿੰਨਾ ਕੁ ਚਿਰ ਚੱਲਦੀ ਹੈ। ਜਿਸ ਤਰੀਕੇ ਨਾਲ ਇੰਗਲੈਂਡ ਖਤਮ ਹੋਇਆ, ਸਪੇਨ ਖਤਮ ਹੋਇਆ, ਰੋਮ ਖਤਮ ਹੋਇਆ, ਹੁਣ ਅਮਰੀਕਾ ਦਾ ਜਿਹੜਾ ਡਾਲਰ ਹੈ ਜਾਂ ਅਮਰੀਕਾ ਦਾ ਜਿਹੜਾ ਦਬਦਬਾ ਦੁਨੀਆ ਤੋਂ ਕਿਸ ਤਰੀਕੇ ਨਾਲ ਖਤਮ ਹੁੰਦਾ ਹੈ। ਇਸ ਲਈ ਸਾਡੇ ਜਿੰਨੇ ਵੀ ਪ੍ਰਵਾਸੀ ਵੀਰ ਨੇ ਜੋ ਡਾਲਰ ਦੀ ਤਾਕਤ ਦੇ ਨਾਲ ਆਪਣੇ ਜੀਵਨ ਨੂੰ ਚੰਗਾ ਸਮਝਦੇ ਨੇ, ਉਹ ਇਸ ਭੁਲੇਖੇ ਤੋਂ ਨਿਕਲ ਜਾਣ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਡਾਲਰ ਦੁਨੀਆ ਦਾ ਤਾਕਤਵਰ ਕਰੰਸੀ ਬਣੂਗੀ। ਨਹੀਂ, ਆਉਣ ਵਾਲਾ ਸਮਾਂ ਬਦਲ ਰਿਹਾ ਹੈ। ਦੇਖੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਦੀ ਸਰਦਾਰੀ ਹੁੰਦੀ ਹੈ ਜਾਂ ਇਸ ਸਰਦਾਰੀ ਨੂੰ ਕਾਇਮ ਰੱਖਣ ਦੇ ਲਈ ਅਮਰੀਕਾ ਕੋਈ ਕੋਝੀ ਹਰਕਤ ਕਰਦਾ ਹੈ ਜਾਂ ਉਹ ਨਿਊਕਲੀਅਰ ਵਾਰ ਜਾਂ ਲੜਾਈਆਂ ਲਾ ਕੇ ਸਾਰੇ ਸੰਸਾਰ ਨੂੰ ਹੀ ਤਾਂ ਨਹੀਂ ਆਪਣੇ ਖਤਮ ਕਰ ਦਿੰਦਾ, ਕਿਉਂਕਿ ਉਸ ਦੀ ਸਰਦਾਰੀ ਨੂੰ ਜਾਂਦੀ ਨੂੰ ਉਹ ਦੇਖ ਨਹੀਂ ਸਕਦਾ ਕਿ ਉਹ ਕਿਸ ਤਰੀਕੇ ਨਾਲ ਉਸ ਦੇ ਸਾਹਮਣੇ ਛੋਟੇ ਤੋਂ ਛੋਟੇ ਕੰਟਰੀ ਵੀ ਅੱਖਾਂ ਦਿਖਾ ਰਹੇ ਨੇ, ਉਸ ਦੇ ਡਾਲਰ ਤੋਂ ਕਿਨਾਰਾ ਕਰ ਰਹੇ ਨੇ। ਅੱਜ ਦੁਨੀਆ ਦੇ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ ਬ੍ਰਿਸਕ ਕੰਟਰੀ ਨੇ, ਉਹ ਆਪਣੇ ਲੋਕਲ ਕਰੰਸੀ ਦੇ ਵਿੱਚ ਵਪਾਰ ਕਰਨ ਲੱਗੇ ਨੇ। ਅਮਰੀਕਾ ਨੇ ਸੈਂਕਸ਼ਨ ਲਾ ਲਾ ਕੇ ਦੁਨੀਆ ਦੇ ਉੱਤੇ ਦਬਦਬਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਸੈਂਕਸ਼ਨ ਦਾ ਕਿਸੇ ਦੇਸ਼ ਦੇ ਉੱਤੇ ਕੋਈ ਅਸਰ ਨਹੀਂ ਹੋ ਰਿਹਾ। ਹੁਣ ਸਮਾਂ ਹੀ ਦੱਸੇਗਾ ਡਾਲਰ ਕਦੋਂ ਤੱਕ।